ਅੱਜ ਬੜੇ ਹੀ ਦੁਖੀ ਹਿਰਦੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ। ਉਹਦੇ ਵਿੱਚ ਇੱਕ ਵੀਡੀਓ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ। ਮੈਨੂੰ ਨਹੀਂ ਪਤਾ ਸਾਂਝਾ ਕਰਨਾ ਸਹੀ ਹੈ ਜਾਂ ਗਲਤ ਆ। ਜੇ ਗਲਤ ਹੋਇਆ ਤੁਸੀਂ ਬਖਸ਼ਣਹਾਰ ਹੋ, ਪਰ ਇੱਕ ਧੀ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣੀ ਆ। ਤੁਸੀਂ ਸੁਣ ਵੀ ਲਈ ਹੋਣੀ ਆ, ਪਰ ਰਿਹਾ ਨਹੀਂ ਗਿਆ ਆਪਦੇ ਬੱਚੇ ਦੇਖ ਕੇ।
ਤੁਸੀਂ ਇਹਨਾਂ ਨੂੰ ਸਾਰਿਆਂ ਨੂੰ thank you ਵੀ ਕਰੋ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ rajvirjawanda ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਮੈਂ ਨਾ ਵੀਡੀਓ ਬਣਾਉਣੀ ਨਹੀਂ ਸੀ ਤੇ ਇੱਕ ਮਜਬੂਰੀ ਬਣ ਗਈ। ਮੈਂ ਨਾ ਲਾਈਵ ਦੇਖਦਾ ਪਿਆ ਸੀ ਭੋਗ ਦਾ rajvir ਜਵੰਦੇ ਵੀਰੇ ਦੇ, ਤੇ ਜਦੋਂ ਧੀ ਬੋਲੀ ਨਾ, ਮੇਰੇ ਕੋਲ ਸ਼ਬਦ ਹੈ ਨਹੀਂ, ਪਰ ਮੈਂ ਇੰਨਾ ਦੱਸਦਾ, ਹੁਣ ਤੁਸੀਂ ਇਹ ਗੱਲ ਨਾ ਕਹਿ ਦਿਓ ਕਮੈਂਟਾਂ 'ਚ ਕਿ ਅੱਖਾਂ ਲਾਲ ਕਰਕੇ ਬਹਿ ਗਿਆ, ਬੋਲਣ ਲੱਗ ਗਿਆ ਮਾਈਕ ਚੱਕ ਕੇ। ਬਾਈ ਮੈਂ ਬੋਲਣ ਇਸ ਕਰਕੇ ਲੱਗਿਆ ਕਿ ਜਿਹੜਾ ਨਾ ਰੋਡਾਂ ਤੇ ਅਵਾਰਾ ਪਸ਼ੂ ਫਿਰਦੇ ਨੇ, ਉਹ ਯਾਰ ਉਹਨਾਂ ਦਾ ਹੱਲ ਕਰਾ ਲਓ। ਪਿੰਡ ਨੂੰ ਗਰਾਊਂਡ ਦੇਤਾ ਮਾਨ ਸਾਹਿਬ ਨੇ, ਧੰਨਵਾਦ ਉਹਨਾਂ ਦਾ। rajvir ਜਵੰਦੇ ਦੀ ਯਾਦ ਲਈ ਇੱਕ ਗੇਟ, ਇੱਕ ਵੀਰੇ ਦਾ ਸਟੈਚੂ ਲੱਗੂਗਾ ਤੇ ਇੱਕ ਪਿੰਡ ਨੂੰ ਗਰਾਊਂਡ ਮਿਲੂਗਾ। ਧੰਨਵਾਦ। ਯਾਦਗਾਰ ਉੱਥੇ ਜਾਣੀ ਇੱਕ ਹਿਸਟਰੀ ਦੇ ਵਿੱਚ ਇੱਕ ਨਾਮ ਲਿਖਿਆ ਗਿਆ rajvir ਵੀਰ ਵੀਰੇ ਦਾ। ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਮੈਨੂੰ ਐ ਕਿ ਹੁਣ ਮੈਂ ਇਹ ਵੀਡੀਓ ਪਾਵਾਂ ਕਿ ਤਾਂ ਜੋ ਇਹ ਜਿਹੜੀ ਅਪੀਲ ਆ ਹਰ ਬੰਦੇ ਤੱਕ ਪਹੁੰਚ ਜਾਵੇ। waheguru. ਅਪੀਲ ਇਹ ਆ ਕਿ ਮਾਨ ਸਾਹਿਬ ਇਸ ਟਾਈਮ ਤੁਸੀਂ ਪੰਜਾਬ ਦੇ ਰਾਜੇ ਹੋ, ਕਿ ਜੇ ਹੋ ਸਕਿਆ ਨਾ ਤਾਂ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਉਹਨਾਂ ਦਾ ਹੱਲ ਕਰ ਦਿਓ। ਪਤਾ ਨਹੀਂ ਕਿੰਨੇ ਕੁ rajvir ਵਰਗੇ ਹਰ ਰੋਜ਼ ਇਸ ਅਵਾਰਾ ਪਸ਼ੂਆਂ ਦੀ ਭੇਟ ਚੜ੍ਹਦੇ ਨੇ। ਕਿਸੇ ਦੇ ਮੋਟਰਸਾਈਕਲ 'ਚ ਵੱਜੇ, ਕਿਸੇ ਦੀ ਗੱਡੀ 'ਚ ਵੱਜੇ, ਕਿਸੇ ਦੇ ਸਾਈਕਲ ਦੇ ਵਿੱਚ ਵੱਜੇ। ਕਈ ਵਾਰ ਬਾਜ਼ਾਰ ਦੇ ਵਿੱਚ ਵੀ ਅਵਾਰਾ ਪਸ਼ੂ ਘੁੰਮ ਰਹੇ ਹੁੰਦੇ ਆ, ਨੁਕਸਾਨ ਕਰ ਜਾਂਦੇ ਆ। ਤਾਂ ਜਿਹੜੀ ਹੱਥ ਜੋੜ ਕੇ ਅਪੀਲ ਆ ਉਹ ਇਹੋ ਆ ਕਿ ਤੁਸੀਂ ਅਵਾਰਾ ਪਸ਼ੂਆਂ ਦਾ ਹੱਲ ਕਰਾ ਦਿਓ।
ਪੰਜਾਬ ਦੇ ਕਾਫੀ ਜ਼ਿਆਦਾ ਦੁੱਖ ਧੋਤੇ ਜਾਣਗੇ। ਪਰ ਇੰਨੀ ਕੁ ਅਪੀਲ ਆ, ਆ ਧੀ ਦੇ ਜਿਹੜੇ ਬੋਲ ਆ ਇਹ ਤੁਸੀਂ ਸੁਣ ਲਿਓ, ਹਰੇਕ ਬੰਦਾ ਸੁਣ ਲਵੇ ਕਿ ਇੰਨੀ ਕੁ ਅਪੀਲ ਚੱਕ ਲਓ। ਅੱਜ ਉਸ ਵੀਰ ਨੂੰ ਗਏ ਨੂੰ ਘੱਟੋ ਘੱਟ ਨਹੀਂ ਸੱਤ ਅੱਠ ਦਿਨ ਹੋ ਗਏ, ਠੀਕ ਆ, ਤੇ ਉਦੋਂ ਬਾਰਾਂ ਦਿਨ ਲਗਾਤਾਰ ਹਸਪੀਟਲ ਕੱਟੇ, ਗਿਆਰਾਂ ਬਾਰਾਂ ਦਿਨ, ਪਰ ਹਾਲੇ ਤੱਕ ਕਿਸੇ ਪਾਸੇ ਵੀ ਕੋਈ ਹੱਲ ਨਜ਼ਰ ਨਹੀਂ ਆਇਆ ਬਾਈ। ਕਮ ਸੇ ਕਮ ਆਹ ਜਿਹੜੀ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਆਹ ਧੀ ਨੇ ਜਿਹੜੇ ਹਿਰਦੇ ਬਲੂੰਦਰ ਕੇ ਰੱਖਤੇ ਨਾ ਚਾਰ ਬੋਲ ਕੱਢ ਕੇ ਮੂੰਹ ਚੋਂ, ਧੀਆਂ ਪੁੱਤਾਂ ਨੂੰ ਮਾਂ ਪਿਓ ਪਿਆਰੇ ਹੁੰਦੇ ਆ।